ਹਿੰ ਆਉਂਦੇ ਪਿੰਡ ਜਲੋਕੋ ਵਿਖੇ ਰੇਤਾ ਦੀ ਖੱਡ ਨੂੰ ਲੈ ਕੇ ਪੰਜ ਕਿਸਾਨਾਂ ਅਤੇ ਬੰਦੀਆਂ ਵੱਲੋਂ ਲਗਾਇਆ ਗਿਆ ਧਰਨਾ ਅਤੇ ਉਹਨਾਂ ਨੇ ਕੀਤੀ ਮੰਗ ਕਿ ਉਹਨਾਂ ਨੂੰ ਇਹ ਖੱਡ ਬੰਦ ਕਰ ਦੇਣੀ ਚਾਹੀਦੀ ਹੈ ਜਿਸ ਦੇ ਨਾਲ ਕਿਸਾਨਾਂ ਨੂੰ ਅਗਲੇ ਹੜਾ ਦੇ ਵਿੱਚ ਨੁਕਸਾਨ ਹੋ ਸਕਦਾ ਹੈ ਇਸ ਕਾਰਨ ਇਹ ਰੇਤਾ ਦੀ ਖੱਡ ਬੰਦ ਕੀਤੀ ਜਾਵੇ ਅਤੇ ਉਹਨਾਂ ਨੇ ਕਿਹਾ ਕਿ ਜੇ ਪੰਜਾਬ ਸਰਕਾਰ ਇਸ ਵੱਲ ਧਿਆਨ ਨਾ ਦਿੱਤਾ ਤਾਂ ਅਸੀਂ ਦੋ ਦਿਨਾਂ ਬਾਅਦ ਤੀਸਰੇ ਦਿਨ ਅਸੀਂ ਹਰੀਕੇ ਹੈੱਡ ਦੇ ਉੱਤੇ ਇੱਕ ਵੱਡਾ ਧਰਨਾ ਲਗਾਵਾਂਗੇ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਨੌਜਵਾਨ ਬਿਲਕੁਲ ਬੇਰੁਜ਼ਗਾਰ ਫਿਰ ਰਹੇ ਹਨ ਸਾਡੀਆਂ ਖੇਤਾਂ ਦੇ ਵਿੱਚ ਵੀ ਫਸਲਾਂ ਮਰ ਚੁੱਕੀਆਂ ਹਨ ਇਹ ਰੇਤਾ ਚੁੱਕਣ ਦਾ ਕੰਮ ਸਾਨੂੰ ਦਿੱਤਾ ਜਾਵੇ ਸੋਨੂ ਫਤਿਹਬਾਦ ਦੀ ਵਿਸ਼ੇਸ਼ ਰਿਪੋਰਟ ਕਿਸਾਨਾਂ ਦਾ ਏਕਤਾ ਜਿੰਦਾਬਾਦ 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 ਕਿਸਾਨਾਂ ਦਾ ਏਕਤਾ ਜਿੰਦਾਬਾਦ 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 ਕਿਸਾਨਾਂ ਦੀਆਂ ਜ਼ਮੀਨਾਂ 'ਚੋਂ ਨਜਾਇਜ਼ ਰੇਤਾ ਚੁੱਕਣ ਵਾਲੇ ਠੇਕੇਦਾਰ ਮੁਰਦਾਬਾਦ ਮੁਰਦਾਬਾਦ ਵਾਇਗਰ ਜੀ ਦਾ ਤਾਲ ਸਾਹਿਬ ਹੈ ਵਾਇਗਰ ਜੀ ਪਤੇ ਨਾਂ ਮੇਰਾ ਜੀ ਨੌਨਿਹਾਲ ਸਿੰਘ ਤੇ ਪਿੰਡ ਕੋਟ ਬੁੱਢਾ ਤੇ ਮਸਲਾ ਸਾਰ ਇਹ ਆ ਕਿ ਸਾਡੇ ਨਾਲ ਇੱਥੇ ਰੇਤਾ ਦੀ ਖਾਡਾ ਜਿਹੜੀ ਲੱਗਦੀ ਆ ਪਿੱਛੇ ਪਿੱਛੋ ਤੋਂ ਵੀ ਆਉਂਦੀ ਆ ਇਹ ਪਾਸ ਵੀ ਹੁੰਦੀ 2 ਨੰਬਰ 'ਚ ਹੀ ਹੁੰਦੀ ਆ ਜੀ ਤੇ ਜਿਹੜੇ ਠੇਕੇਦਾਰ ਆਉਂਦੇ ਆ ਪ੍ਰਾਈਵੇਟ ਮਤਲਬ ਕਿ ਲੈ ਦੇ ਕਰਕੇ ਇਥੋਂ ਠੇਕੇ ਦੇ ਰੇਤਾ ਕੱਢ ਕੇ ਲੈ ਜਾਂਦੇ ਆ ਤੇ ਸਾਡੀਆਂ ਜਿਹੜੀਆਂ ਜ਼ਮੀਨਾਂ ਨਾਲ ਲੱਗਦੀਆਂ ਆ ਜ਼ਮੀਨਾਂ ਨੇ ਸਾਡੀਆਂ ਤੇ ਜਦੋਂ ਇਹ ਪਾਣੀ ਆਉਂਦਾ ਤੇ ਸਾਰੀਆਂ ਜ਼ਮੀਨਾਂ ਸਾਡੀਆਂ ਟਹਿ ਜਾਂਦੀਆਂ ਤੇ ਸਾਡਾ ਬਹੁਤ ਨੁਕਸਾਨ ਹੁੰਦਾ ਇਹਦੋਂ ਪਿੱਛੇ ਵੀ ਬਹੁਤ ਵਾਰੀ ਹੋ ਚੁੱਕਾ ਤੇ ਐਦ ਕੀ ਹੜਾ ਨੇ ਸਾਡਾ ਹੱਦੋਂ ਵੱਧ ਨੁਕਸਾਨ ਕੀਤਾ ਸਾਡੇ ਤਕਰੀਬਨ 15 20 ਕਿਸਾਨ ਇਹੋ ਜਿਹੇ ਆ ਜਿਨ੍ਹਾਂ ਦੇ ਨਾਲ ਖੜੇ ਵੀ ਜਿਨ੍ਹਾਂ ਦੀ ਜ਼ਮੀਨ ਖਾਣਯੋਗੀ ਕਣਕ ਵੀ ਨਹੀਂ ਬੀਜੀ ਗਈ ਦੇ ਇਹ ਬਿਲਕੁਲ ਜਿਹੜੀ ਭਰਾਈ ਆ ਜਿਹੜੀ ਸਰਕਾਰ ਦਾ ਤੇ ਇਹਦੇ 'ਚ ਕੋਈ ਵੀ ਕਾਨੂੰਨ ਆ ਜਿਹੜਾ ਨਾ ਸਹੀ ਤਰੀਕੇ ਨਾਲ ਵੀ ਨਹੀਂ ਦੀ 5.5 ਰੁਪਈਆ ਸਰਕਾਰੀ ਰੇਟ ਆ ਤੇ ਪਰ ਇੱਥੇ 12 ਰੁਪਈਏ ਦੇ ਹਿਸਾਬ ਨਾਲ ਇਥੋਂ ਰੇਟ ਕਾਢੀ ਜਾ ਰਹੀ ਆ ਫਿਰ ਚੱਲ ਰਹੀਆਂ ਜੀ ਇੱਥੇ ਪੋਕ ਲੈਣਾ ਮਸ਼ੀਨਾਂ ਜਿਹੜੀਆਂ ਤੁਸੀਂ ਪਿੱਛੇ ਵੇਖੀਆਂ 20 20 ਫੁੱਟ ਡੂੰਘੀਆਂ ਖੱਡਾ ਮਾਰ ਦਿੰਦੀਆਂ ਤੇ ਕੋਈ ਵੀ ਸਰਕਾਰੀ ਦਾਇਰੇ ਦੇ ਅੰਦਰ ਕੋਈ ਵੀ ਕੰਮ ਨਹੀਂ ਹੋ ਰਿਹਾ ਸਾਰਾ ਨਜਾਇਜ਼ ਹੋ ਰਿਹਾ ਤੇ ਅਸੀਂ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਵੀ ਸਾਡੀ ਮਦਦ ਕੀਤੀ ਜਾਵੇ ਤੇ ਇਹ ਖੱਡ ਬੰਦ ਕਰਵਾ ਕੇ ਤੇ ਸਾਡੀਆਂ ਜ਼ਮੀਨਾਂ ਬਚਾਈਆਂ ਜਾਣ ਤੇ ਇਹਦਾ ਜੋ ਵੀ ਹੈਗਾ ਸਾਨੂੰ ਅਜੇ ਤੱਕ ਕਿਸੇ ਠੇਕੇਦਾਰ ਨੇ ਕੋਈ ਵੀ ਇਹਦਾ ਸਾਨੂੰ ਪ੍ਰੂਫ ਨਹੀਂ ਦਿੱਤਾ ਕਿ ਸਾਡੇ ਕੋਲੇ ਆ ਸਬੂਤ ਨੇ ਇੰਨਾ ਸਬੂਤਾਂ ਦੇ ਆਧਾਰ ਤੇ ਅਸੀਂ ਇਹ ਤੇ ਚਲਾ ਰਹੇ ਆਂ ਜਦੋਂ ਕੋਈ ਪ੍ਰਸ਼ਾਸਨ ਆਉਂਦਾ ਜੀ ਇਹ ਪਿੱਛੇ ਜੰਗਲਾਤ ਦੇ ਵਿੱਚ ਜਾ ਕੇ ਮਸ਼ੀਨਾਂ ਲਗਾ ਦਿੰਦੇ ਆ ਰਾਤ ਨੂੰ ਵੀ ਇਹ ਭੱਜ ਜਾਂਦੇ ਜਦੋਂ ਕੋਈ ਪੁਲਸਾ ਪੁਲਿਸ ਪ੍ਰਸ਼ਾਸਨ ਆਉਂਦਾ ਜਾਂ ਕੋਈ ਵੀ ਪ੍ਰਸ਼ਾਸਨ ਆਉਂਦਾ ਸਿਵਲ ਤੇ ਇਹ ਕਰਕੇ ਅਸੀਂ ਦੇ ਪ੍ਰਸ਼ਾਸਨ ਦੇ ਗਾੜੀ ਵੀ ਬੇਨਤੀ ਕਰਦੇ ਆ ਤੇ ਸਰਕਾਰਕਾਰੀ ਬੇਨਤੀ ਕਰਦੇ ਆ ਵੀ ਸਾਡੀ ਕਿਸਾਨਾਂ ਦੀ ਜਿਹੜੀ ਆ ਜ਼ਮੀਨ ਆ ਬਚਾਈ ਜਾਵੇ ਤੇ ਸਾਨੂੰ ਇਹਨਾਂ ਤੋਂ ਲੁਟੇਰਿਆਂ ਤੋਂ ਬਚਾ ਕੇ ਤੇ ਇਹਨਾਂ ਨੂੰ ਇਥੋਂ ਕੰਮ ਆ ਜਿਹੜਾ ਖਾਡ ਆ ਬਿਲਕੁਲ ਬੰਦ ਕੀਤੀ ਜਾਵੇ ਜੇ ਬੰਦ ਹੁੰਦੀ ਆ ਤੇ ਫੇਰ ਸਾਡੀਆਂ ਜ਼ਮੀਨਾਂ ਬਚਦੀਆਂ ਅਸੀਂ ਸਾਰੇ ਆਪਦੇ ਨਿੱਕੇ ਮੋٹے ਜਿੰਨੇ ਵੀ ਹੈਗੇ ਕਰਕੇ ਖਰਚੇ ਕਰਕੇ ਤੇ ਅਸੀਂ ਪੈਲੀਆਂ ਜ਼ਮੀਨਾਂ ਬਣਾਉਂਦੇ ਆ ਤੇ ਜਦੋਂ ਇਹ ਖਾਡ ਲਾਉਂਦੇ ਚਲਾਉਂਦੇ ਆਣ ਕੇ ਤੇ ਦਰਿਆ ਦਾ ਪਾਣੀ ਸਾਨੂੰ ਬਿਲਕੁਲ ਖਤਮ ਕਰ ਦਿੰਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸਾਨ ਭਰਾਓ ਮੈਂ ਹਾਰਪੀਟ ਦਾ ਕਿਸਾਨ ਸੰਘਰਸ਼ ਮੀਟਜਾ ਆਗੂ ਆ ਇਹ ਇਹ ਜਿਹੜੀਆਂ ਜ਼ਮੀਨਾਂ ਸਾਡੀਆਂ ਮਾਲਕੀ ਦੀਆਂ ਜ਼ਮੀਨਾਂ ਐ ਜਿਉਂ ਜਿਉਂ 47 ਹੀ ਬਣਿਆ 47 ਵੰਡ ਹੋਈ ਉਹ ਤੋਂ ਲਾ ਕੇ ਮਾਲਕੀ ਦੀਆਂ ਜ਼ਮੀਨਾਂ ਵਾਂ ਇਹ ਦਰਿਆ ਦੀ ਜ਼ਮੀਨ ਆ ਇਹ ਜਿਹੜੇ ਲੁੱਟੂ ਆਉਂਦੇ ਸਾਨੂੰ ਲੁੱਟ ਕੇ ਲੈ ਜਾਂਦੇ ਆ ਸਾਡੇ ਜਿਹੜੇ ਨੌਜਵਾਨ ਗੱਭਰੂ ਮੁੰਡੇ ਆ ਉਹਨਾਂ ਨੂੰ ਨਾ ਕੋਈ ਨੌਕਰੀ ਮਿਲ ਰਹੀ ਨੌਜਵਾਨਾਂ ਨੂੰ ਤੇ ਨਾ ਕੋਈ ਰਜਕਾਰ ਮਿਲ ਰਿਹਾ ਜੇ ਕੋਈ ਆਪਦੀ ਟਰਾਲੀ ਟਰੈਕਟਰ ਲੈ ਕੇ ਜਾਂਦਾ ਲੱਦ ਕੇ ਉਹਨਾਂ ਨੂੰ ਘੇਰ ਕੇ ਤੇ ਉਹਨਾਂ ਨੂੰ ਬਟੋਰਿਆ ਜਾਂਦਾ ਵਾ ਉਹਨਾਂ ਦੇ ਜੇਬਾਂ ਕਤਰੀਆਂ ਜਾਂਦੀਆਂ ਵਾ ਇਸ ਕਰਕੇ ਇੱਕ ਤਾਂ ਬਾਰਡਰ ਏਰੀਆ ਵਾ ਇੱਕ ਅਸੀਂ ਅੱਗੇ ਮਰੇ ਪੈ ਹੜਾਂ ਦੇ ਕਾਰਨ ਹੜ੍ਹ ਸਾਨੂੰ ਹੁਣ ਆ ਗਏ ਇਹਨਾਂ ਹੜ੍ਹਾਂ ਆ 52 ਦਿਨ ਪਾਣੀ ਵਗਿਆ ਵਾ ਤੇ 52 ਦਿਨ ਵਗਣ ਦੇ ਕਾਰਨ ਕਿਸੇ ਦਾ ਵੀ ਕੋਈ ਫਸਲ ਨਹੀਂ ਲਾ ਤੇ ਸਰਕਾਰ ਸੈਂਟਰ ਸਰਕਾਰ ਨੇ 6800 ਰੁਪਏ ਪਿਆ ਵਾ ਉਹ ਵੀ ਕਿਸੇ ਨਹੀਂ ਗਾ ਦਿੱਤਾ ਉਹ ਵੀ ਸਾਨੂੰ ਬਹੁਤ ਘੱਟ ਮਿਲਿਆ ਵਾ ਔਰ ਦੂਸਰਾ ਜਿਹੜਾ ਪੰਜਾਬ ਸਰਕਾਰ ਨੇ ਪਣਾ ਉਹ ਤੇ ਬੇੜਾ ਹੀ ਕਰਕ ਹੋ ਗਿਆ ਪੰਜਾਬ ਸਰਕਾਰ ਦਾ ਜਿਹੜੀਆਂ ਪਹਿਲਾਂ ਸਰਕਾਰਾਂ ਸੀ ਉਹ ਵੀ ਲੋਟੂ ਹੀ ਇਹ ਜਿਹੜੀ ਉਦੋਂ ਵੱਡੀ ਲੋਟੂ ਆ ਗਈ ਆ ਕਿਉਂਕਿ ਇਹਨੇ ਸਾਨੂੰ ਦਿੱਤਾ ਹੀ ਕੁਛ ਨਹੀਂ ਬਰਬਾਦ ਹੋ ਗਈਆਂ 1 ਰੁਪਿਆ ਨਹੀਂ ਕਿਸੇ ਨੂੰ ਦਿੱਤਾ ਤੇ ਇਸ ਕਰਕੇ ਇਹ ਬਾਰਡਰ ਏਰੀਆ ਵੀ ਪੈਂਦਾ ਵਾ ਨਾਲੇ ਪੁਲ ਵਾ ਇਧਰੇ ਗੁਰੂ ਮਹਾਰਾਜ ਦਾ ਦਰਬਾਰ ਸਾਹਿਬ ਬਣਿਆ ਵਾ ਇਹਨੂੰ ਵੀ ਖਤਰਾ ਵਾ ਇਹ ਕਰਕੇ ਅਸੀਂ ਇਹ ਚਾਹੁੰਦੇ ਆ ਕਿ ਬੇਨਤੀ ਕਰਦੇ ਆ ਸਰਕਾਰ ਨੂੰ ਵੀ ਵੀ ਇਹ ਜਿਹੜੇ ਲੋਟੂ ਇਹਨਾਂ ਨੂੰ ਇੱਥੋਂ ਕੱਢਿਆ ਜਾਵੇ ਤੇ ਇਹ ਸਾਡੇ ਜਿਹੜੀ ਰੇਤ ਆ ਉਹ ਸਾਡੇ ਅੰਡਰ ਹੋਵੇ ਕਿਉਂਕਿ ਜਿਹਦੀ ਜ਼ਮੀਨ ਆ ਉਹ ਪੁੱਟ ਕੇ ਲਾ ਜਾ ਕੇ ਵੇਚ ਸਕੇ ਸਾਡੇ ਨੌਜਵਾਨ ਮੁੰਡੇ ਬੇਰਜ਼گار ਫਿਰ ਰਹੇ ਆ ਇਹ ਕਰਕੇ ਅਸੀਂ ਆਪ ਦੀ ਆਪ ਜਿਹੜੀ ਦਿੱਤਾ ਆ ਵੇਚ ਸਕੀਏ ਕਿਉਂਕਿ ਸਾਡਾ ਫਸਲ ਨਹੀਂ ਹਰਕੀ ਹੋਇਆ ਬਿਲਕੁਲ ਖਤਮ ਹੋ ਗਿਆ ਫਸਲ ਹੜ੍ਹ ਦੇ ਕਾਰਨ ਤੇ ਆਪਣੀ ਜ਼ਮੀਨ ਦੇ ਵਿੱਚੋਂ ਆਬਰੇ ਦਾ ਕੱਢ ਸਕੀਏ ਇਹ ਜਿਹੜੇ ਲੋਟੂ ਇਹਨਾਂ ਨੂੰ ਬੰਦ ਕਰਵਾਇਆ ਜਾਵੇ ਇਹਨੀਆਂ ਬੇਨਤੀਆਂ ਵੈਗਰੂ ਜੀ ਕਾਲ ਸਾਹਿਬ ਇਹਨਾਂ ਨੂੰ ਕਰਨਗੇ ਕੀ ਅਸੀਂ ਇਹ ਜਾਣਿਆ ਮੰਗ ਕਰਦੇ ਹਾਂ ਵੀ ਤਗੜੇ ਹੋ ਕੇ ਪਾਉ ਸਾਡਾ ਹੋਰ ਵੀ ਜਿਹੜੇ ਸੁਣਦੇ ਹੋ ਸਾਡੀਆਂ ਮਤ ਕਰਨ ਅਸੀਂ ਸਰਕਾਰ ਘੜੀ ਬੇਨਤੀ ਕਰਦੇ ਹਾਂ ਪੀ ਤੂੰ ਹੀ ਭਾਈ ਮਾਜਵਾ ਤੇ ਅੱਗੇ ਥੋੜਾ ਮਿਲਿਆ ਹੋਰ ਦੋ ਸਗੋਂ ਕਿਸਾਨਾਂ ਦੀ ਮਤ ਕਰੋ ਜਿਨ੍ਹਾਂ ਦੀ ਇਹਦੇ ਨਹੀਂ ਕਣਕਾਂ ਬੀਜੀਆਂ ਗਈਆਂ ਤੇ ਇਸ ਤਰ੍ਹਾਂ ਉਹਨੇ ਮਾਰਾ ਲਿਆ ਪਾਣੀ ਆਇਆ ਤੇ ਦਰਿਆ ਨੇ ਫੇਰ ਸਾਡੂੰ ਉਹ ਬੰਨ੍ਹ ਦੇ ਨਾਲ ਵਗਣ ਲਾਪਣਾ ਅਸੀਂ ਇਹ ਬੇਨਤੀ ਕਰਦੇ ਆਂ ਵੀ ਜੇ ਚਲਾਉਣਾ ਵਿੱਚ ਚੱਲਦਾ ਵਾ ਜੇ ਸਹੀ ਆ ਇਹਨੂੰ ਕਿਸੇ ਢੰਗ ਨਾਲ ਸਹੀ ਨਾ ਚਲਾਇਆ ਜਾਵੇ ਜਿੱਥੇ ਹੈਗਾ ਵਾ ਉੱਥੇ ਚਲਾਇਆ ਜਾਵੇ ਦੇਵੇਂ ਨਾ ਸਾਰੇ ਇੱਕ ਦਿਨ ਨਿਸ਼ਾਨੀਆਂ ਸਾਡੇ ਕੋਟ ਬੁੱਢੇ ਜਾ ਕੇ ਲਾਏ ਉਦ ਤਰ ਅਸੀਂ ਪੁੱਟੀਆਂ ਡੀਸੀ ਸਾਹਿਬ ਆਏ ਸੀ ਤੁਹਾਨੂੰ ਕੀ ਕਹਿ ਕੇ ਗਏ ਉਹ ਆਂਦੇ ਵੀ ਚਲੋ ਮਸਲਾ ਹੱਲ ਤੁਹਾਡਾ ਕਰਾਉਣੇ ਆ ਵੀ ਆਪਣਾ ਵੇਖ ਆਇਆ ਮੈਂ ਮੌਕਾ ਤੇ ਆ ਚਾ ਕੇ ਤੁਹਾਡਾ ਮਸਲਾ ਹੱਲ ਕਰਾਉਣੇ ਮਸਲਾ ਕਾਹਦਾ ਹੱਲ ਕਰਾਉਣੇ ਮਸਲਾ ਇਹੋ ਹੀ ਜੀ ਜਿੱਦਾਂ ਮਰਾ ਰੇਤਾ ਦਾ ਜੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਮੁੜ ਕੇ ਆ ਕੇ ਗਾੜੀ ਤੇ ਰੇਤਾ ਵਾਲੇ ਵੱਲੋਂ ਕਿਹਾ ਜਾ ਰਿਹਾ ਸਾਹੀ ਠੇਕਾ ਸਾਡੇ ਕੋਲ ਬਕਾਇਦਾ ਅਸੀਂ ਇਹ ਪੁੱਟ ਸਕਦੇ ਆ ਕੀ ਉਹਨਾਂ ਕੋਲ ਤੁਹਾਨੂੰ ਕਾਗਜ਼ ਪੱਤਰ ਕੋਈ ਵਿਖਾਏ ਕੋਈ ਕਾਗਜ਼ ਪੱਤਰ ਹੀ ਨਹੀਂ ਤੇ ਆਨੇ ਵਿਖਾਓ ਆਪਦਾ ਜਾਂ ਲਾਇਸੈਂਸ ਵਿਖਾਓ ਸਾਨੂੰ ਵਿਖਾ ਦੇਣ ਸਾਨੂੰ ਸਬੂਤ ਤੇ ਉਹ ਵਾਕਿਆ ਸਹੀ ਆ ਕੋਈ ਨਾ ਕੋਈ ਤੇ ਵਿਖਾਉਣ ਸਾਨੂੰ ਚਲੋ ਜੇ डीसी ਸਾਹਿਬ ਦਾ ਮਾਨਯੋਗ ਸਾਡੇ ਆ ਜਲੇ ਦੇ ਅਫਸਰ ਆ ਸਾਰੇ ਅਸੀਂ ਉਹ ਸਾਨੂੰ ਅਸੀਂ ਉਹਦਾ ਸਿਰ ਬੱਥੇ ਤੇ ਆ ਅਸੀਂ ਮੰਨਦੇ ਉਹਨਾਂ ਦੇ ਤੇ ਮੰਨ ਲਓ ਵੀ ਸਾਨੂੰ ਵਿਖਾਉਣ ਤੇ ਸਹੀ ਇੱਥੇ ਕੋਈ ਨਾ ਕੋ ਵੀ ਜਿੱਥੇ ਮਨਜ਼ੂਰ ਹੋਈ ਆ ਖਾਡਾ ਚਲੋ ਉੱਥੋਂ ਪੁੱਟਣਾ ਹੀ ਨਹੀਂ ਰੱਖਦੇ ਤੇ ਬਾਕੀ ਜਿੱਥੋਂ ਨਜਾਇਜ਼ ਹੋਣਾ ਵੇਖੋ ਕੋਟ ਬੁੱਡੇ ਦੇ ਹੱਥ ਤੱਕ ਪਹੁੰਚ ਗਏ ਤੇ ਗਲਤ ਬਾੜੀ ਆ ਨਾ ਇਹ ਸਰਕਾਰ ਕੋ ਕੀ ਮੰਗ ਕਰਦੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਇਹ ਕੰਮ ਬੰਨ ਕੀਤਾ ਜਾਵੇ ਸਾਡੇ ਜਿਹੜੇ ਇਧਰਲੇ ਕਿਸਾਨ ਲੈਂਦੇ ਬੰਨੇ ਆਲੇ ਪੁਲ ਵੀ ਇੱਕੋ ਸਾਰਾ 1.5 ਕਿਲੋਮੀਟਰ ਤੇ ਕਿਲੋਮੀਟਰ ਤੇ 1.5 ਕਿਲੋਮੀਟਰ ਜਿਆਦਾ ਵਾ ਇਹ ਆਉਣ ਵਾਲੇ ਦਿਨਾਂ 'ਚ ਪੁਲ ਨੂੰ ਵੀ ਖਤਰਾ ਆ ਜੀ ਬਹੁਤ ਜਿਆਦਾ ਵੱਡਾ ਵਾਗਰਜੀ ਕਾ ਖਾਲਸਾ ਵਾਗਰਜੀ ਕੀ ਫਤਿਹ ਵਾਗਰਜੀ ਕੀ ਫਤਿਹ ਜੀ ਮੈਂ ਪਿੰਡ ਗੱਲੋ ਗਿਆ ਦਾ ਮਸਨੀਕ ਆ ਮੇਰਾ ਨਾਂ ਕਰਨੈਲ ਸਿੰਘ ਆ ਮੇਰੀ ਇਸ ਤੋਂ ਜ਼ਮੀਨ ਚੜ੍ਹਦੇ ਪਾਸੇ ਆ ਜੀ ਇਹ ਜਦੋਂ ਡੂੰਗੀਆਂ ਖੱਡਾ ਪੁੱਟਦੇ ਨੇ ਪੋਪਲਾਈਨਾਂ ਦੇ ਨਾਲ ਸਰਕਾਰ ਨੇ ਤਾਂ ਕਿਹਾ ਜੀ ਨਾਜਾਇਜ਼ ਮੈਨਕ ਬੰਦ ਦੇ ਇਹ ਸਰਕਾਰ ਕਹਿੰਦੀ ਵੀ ਸਾਡੇ ਇਸ ਰਾਜ ਦੇ ਵਿੱਚ ਕੋਈ ਵੀ ਕਰਾਪਟ ਕੰਮ ਨਹੀਂ ਹੋਊਗਾ ਨਜਾਇਜ਼ ਕੰਮ ਨਹੀਂ ਹੋਊਗਾ ਕੋਈ ਵੀ ਰਿਸ਼ਵਤਖੋਰੀ ਨਹੀਂ ਹੋਊਗੀ ਜੀ ਆਹ ਵੇਖੋ ਕੀ ਹੋ ਰਿਹਾ ਵਾ ਮੇਰੀ ਉੱਤੋਂ ਜ਼ਮੀਨ ਤਿੰਨ ਵਾਰੀ ਰੁੜ ਗਈ ਆ ਜੀ ਅੱਗੇ ਜੇ ਮੈਂ ਇਹਨਾਂ ਨੂੰ ਆਣੇ ਆ ਕਦਿਆਂ ਦੇ ਤਾਂ ਦਾ ਪਰਚਾ ਕਰਾ ਦੇਾਂਗੇ ਉਤੋਂ ਪੈਸੇ ਦਿੰਦੇ ਆ ਜੀ ਤੇ ਇਹ ਇੱਥੋਂ ਆਉਂਦੇ ਆ ਤੇ ਇਹ ਠੇਕੇਦਾਰ ਆ ਪਹਿਲੀ ਲੈ ਜਾਂਦੇ ਆ ਉੱਟਕੇ ਇੱਥੋਂ ਤੇ ਅਸੀਂ ਬੇਨਤੀ ਕਰਦੇ ਵੀ ਸਰਕਾਰ ਸਾਨੂੰ ਕਿਉਂ ਨਹੀਂ ਆਫਰ ਦਿੰਦੀ ਆ ਆਪਦੀਆਂ ਜ਼ਮੀਨਾਂ 'ਚੋਂ ਅਸੀਂ ਰੇਤਾ ਚੁੱਕ ਸਕੀ ਜੀ ਜਮੀਨਾਂ ਸਾਡੀਆਂ ਮਾਲਕੀ ਆ ਜੀ ਬੰਨ ਕੇ ਸਾਡੇ ਚ ਦਰਿਆ ਪਾਇਆ ਗਿਆ ਜੇ ਮੱਛੀ ਤਾਂ ਸਰਕਾਰ ਫੜ ਕੇ ਲੈ ਜਾਂਦੀ ਰੇਤਾ ਤਾਂ ਸਰਕਾਰ ਲੈ ਜਾਂਦੀ ਆ ਜੀ ਸਾਡਾ ਹੱਕ ਬਣਦਾ ਸਾਡਾ ਹੱਕ ਸਾਨੂੰ ਦਿੱਤਾ ਜਾਵੇ ਸਰਕਾਰ ਜ਼ਮੀਨ ਕਬਜ਼ਰ ਕਰੇ ਸਾਡਾ ਸਾਨੂੰ ਪੈਸੇ ਦੇਵੇ ਤੇ ਪੁੱਟ ਲਵੇ ਇਹ ਤਾਂ ਇਹ ਤਾਂ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਏ ਵਾਇਗਰੂ ਜੀ ਕਾ ਖਾਲਸਾ ਵਾਇਗਰੂ ਜੀ ਕੀ ਪਤਨੀ